ਹਾਂਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਬਲਤੇਜ Babbu, ਚੱਕ ਸੁਹੇਲੇ ਵਾਲਾ। ਸੋ ਅੱਜ ਸਾਡੇ ਪਿੰਡ ਨੌਜਵਾਨ ਭਾਰਤ ਸਭਾ ਵੱਲੋਂ, ਠੀਕ ਹੈ ਜੀ, ਇੱਕ ਉਪਰਾਲਾ ਕੀਤਾ ਗਿਆ। 1 ਦਸੰਬਰ 2024 ਨੂੰ ਪੋਸਟਰ ਲਾਇਆ ਗਿਆ, ਜਿਹਦੇ ਵਿੱਚ 10 ਗੁਰੂ ਸਾਹਿਬਾਨ ਸਾਡੇ ਸਿੱਖਾਂ ਦੇ, ਠੀਕ ਹੈ ਜੀ, ਉਹਨਾਂ ਦੀਆਂ ਤਸਵੀਰਾਂ ਛਪੀਆਂ ਹੋਈਆਂ ਤੇ ਨਾਲ ਦੀ ਨਾਲ ਉਹਨਾਂ ਦਾ ਜੋ ਹੈ ਜੀ 15 ਅਪ੍ਰੈਲ 1469 ਨੂੰ ਸ੍ਰੀ ਗੁਰੂ ਨਾਨਕ ਦੇਵ ਜੀ, ਹੈ ਨਾ ਜੀ, ਇਹਨਾਂ ਦਾ ਜਨਮ ਹੋਇਆ ਸੀ ਤੇ ਜੋਤੀ ਜੋਤ 22 ਸਤੰਬਰ 1539, ਤੇ ਨਾਲ ਸਾਰੇ ਗੁਰੂ ਜਿੰਨੇ ਵੀ ਨੇ ਸਾਡੇ 10 ਗੁਰੂ, ਸਾਰਿਆਂ ਦਾ ਲਿਖਿਆ ਹੋਇਆ, ਠੀਕ ਹੈ ਜੀ, ਕਦੋਂ ਇਹਨਾਂ ਦਾ ਜਨਮ ਹੋਇਆ ਤੇ ਕਦੋਂ ਜੋਤੀ ਜੋਤ ਸਮਾਏ ਆ। ਤੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਕਲਾਕਾਰਾਂ ਬਾਰੇ ਪੁੱਛ ਲਓ, ਫ੍ਰੀ ਫਾਇਰ ਬਾਰੇ ਪੁੱਛ ਲਓ, ਹੈ ਨਾ, ਸਾਰਿਆਂ ਨੂੰ ਪਤਾ, ਪਰ 10 ਗੁਰੂਆਂ ਦੇ ਨਾਮ ਕਿਸੇ ਬੱਚੇ ਨੂੰ ਨਹੀਂ ਪਤਾ ਹੋਣਾ। ਸੋ ਇਸ ਕਰਕੇ ਅਸੀਂ ਇੱਕ ਉਪਰਾਲਾ ਕੀਤਾ ਨੌਜਵਾਨ ਭਾਰਤ ਸਭਾ ਵੱਲੋਂ ਕਿ ਸਾਡੇ ਆਉਣ ਵਾਲੀ ਪੀੜ੍ਹੀ ਨੂੰ, ਸਾਡੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਲੱਗੇ ਕਿ ਸਾਡੇ ਗੁਰੂ ਸਾਹਿਬਾਨ ਕੌਣ ਸੀ। ਤੇ ਅੱਗੇ ਅਸੀਂ ਹੋਰ ਵੀ ਕੋਸ਼ਿਸ਼ ਕਰ ਰਹੇ ਹਾਂ, ਪੋਸਟਰ ਹੋਰ ਵੀ ਬਣਾਵਾਂਗੇ, ਜਿਹਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਤੇ ਆਪਣਾ ਲਾਲਾ ਲਾਜਪਤ ਰਾਏ ਜੀ, ਸ਼ਹੀਦ ਊਧਮ ਸਿੰਘ ਜੀ, ਕਰਤਾਰ ਸਿੰਘ ਸਰਾਭਾ ਜੀ ਤੇ ਹੋਰ ਵੀ ਜਿੰਨੇ ਸ਼ਹੀਦ ਹੋਏ ਨੇ, ਸਾਰਿਆਂ ਦੇ ਪੋਸਟਰ ਅਸੀਂ ਬਣਾ ਕੇ ਇਸ ਤਰ੍ਹਾਂ ਹੀ ਪਿੰਡ ਦੇ ਵਿੱਚ ਲਾਵਾਂਗੇ ਤੇ ਸਾਡੇ ਬੱਚਿਆਂ ਨੂੰ ਜੋ ਸਾਡੇ ਇਤਿਹਾਸ ਬਾਰੇ ਪਤਾ ਲੱਗ ਸਕੇ। ਤੇ ਜਿਹੜੇ ਸਾਡੇ ਬੱਚੇ ਅੱਜ ਕਲਾਕਾਰਾਂ ਦੇ ਫੈਨ ਨੇ ਤੇ ਉਹ ਸਾਡੇ ਸੂਰਮਿਆਂ ਦੇ, ਸਾਡੇ ਗੁਰੂਆਂ ਦੇ ਫੈਨ ਹੋਣ, ਤੇ ਇਹੀ ਕੋਸ਼ਿਸ਼ ਆ ਸਾਡੀ। ਤੇ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ। Thank you, ਮਿਹਰਬਾਨੀ।